ਸਰਦਾਰ ਨਵਜੋਤ ਸਿੰਘ ਸਿੱਧੂ ਨੇ ਬੜਾ ਵਧੀਆ ਜਿਹੜਾ ਉਹ ਸਟੈਪ ਚੱਕ ਰਹੇ ਆ, ਜਿਹੜੇ ਕਿ ਸਾਰੇ ਚੱਕ ਰਹੇ ਆ, ਜਿਹੜੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਵੀ ਗੱਲ ਕਰ ਰਹੇ ਆ, ਜਿਹੜੀਆਂ ਸਾਰੀਆਂ ਪੰਥਕ ਧਿਰਾਂ ਕਰਦੀਆਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਉਹਨਾਂ ਨੇ ਗੱਲ ਕਰੀ ਵੀ ਇੱਕ ਵੀ ਫਾਂਸੀ ਨਹੀਂ ਸੀਗੀ, ਬੜਾ ਖੁਸ਼ਹਾਲ ਸੀਗਾ, ਬਾਹਰੋਂ ਲੋਕ ਇੱਥੋਂ ਬਾਹਰੋਂ ਦੂਜੇ ਦੇਸ਼ਾਂ ਤੋਂ ਇੱਥੇ ਨੌਕਰੀ ਕਰਨ ਆਉਂਦੇ ਸੀਗੇ। ਉਹਨਾਂ ਨੇ ਗੱਲ ਸਿਲਕ ਰੋਡ ਦੀ ਗੱਲ ਕਰਦੇ ਆ, ਬਾਰਡਰ ਖੁੱਲ੍ਹਣ ਦੀ ਗੱਲ ਕਰਦੇ ਆ, ਈਰਾਨ ਦੇ ਵਿੱਚੋਂ ਹੁੰਦਾ ਹੋਇਆ ਰਸ਼ੀਆ, ਉਜ਼ਬੇਕਿਸਤਾਨ, ਕਜ਼ਾਕਿਸਤਾਨ ਤੱਕ ਉਹ ਬਾਈ ਰੋਡ ਵਪਾਰ ਦੀ ਗੱਲ ਕਰਦੇ ਆ। ਉਹ ਕਹਿੰਦੇ ਸੀ ਵੀ ਇਹ ਬਹੁਤ ਇੱਥੇ ਖੁਸ਼ਹਾਲੀ ਆ ਜਾਊਗੀ, ਵੀ ਤੁਸੀਂ ਉਰੇ ਤੋਂ 2200 ਕਿਲੋਮੀਟਰ ਦੂਰ ਜਿਹੜੀ ਅਦਾਨੀ ਦੀ ਬੰਦਰਗਾਹ ਰਾਹੀਂ ਲਿਜਾ ਕੇ ਫੇਰ ਵਪਾਰ ਕਰਦੇ ਹੋ, ਤਾਂ ਇੱਥੋਂ ਕਿਉਂ ਨਹੀਂ? ਮੈਂ ਇਹ ਗੱਲ ਕਹਿਣੀ ਚਾਹੁੰਦਾ, ਨਵਜੋਤ ਸਿੱਧੂ ਦਾ ਇਹ ਵਰਸ਼ਨ ਬੜਾ ਵਧੀਆ, ਤੇ ਉਹਨਾਂ ਨੇ UNO ਦੀ ਵੀ ਗੱਲ ਕਰੀ ਆ। ਇੱਥੇ ਤੱਕ ਕਿ ਅੱਜ ਉਹਨਾਂ ਨੇ ਜਿਹੜੀ ਥਰਡ ਵਰਲਡ ਵਾਰ ਦੀਆਂ ਜਿਹੜੀਆਂ ਉਹਨਾਂ ਦੀਆਂ ਮਤਲਬ ਭਿਆਨਕ ਜਿਹੜਾ ਉਹਦੇ ਸਿੱਟੇ ਨਿਕਲ ਸਕਦੇ ਆ, ਉਹਦੇ ਬਾਰੇ ਵੀ ਲੋਕਾਂ ਨੂੰ ਅਗਾਹ ਕਰਿਆ ਵੀ ਇਹ ਤੋਂ ਬਚਣ ਦੇ ਲਈ UNO ਦਾ ਮਜ਼ਬੂਤ ਹੋਣਾ ਵੀ ਬਹੁਤ ਜ਼ਰੂਰੀ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ, 1989 ਦੇ ਵਿੱਚ ਇਹੀ ਗੱਲ ਸਰਦਾਰ ਸਿਮਰਨਜੀਤ ਸਿੰਘ ਮਾਨ ਲਗਾਤਾਰ ਹਰ ਪਲੇਟਫਾਰਮ ਤੋਂ ਕਰਦੇ ਸੀਗੇ ਵੀ ਜੇਕਰ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਤਾਂ ਬਾਰਡਰ ਖੋਲ੍ਹਣੇ ਪੈਣਗੇ। ਔਰ ਉਹ ਇਹ ਵੀ ਕਹਿੰਦੇ ਸੀਗੇ ਵੀ ਕਿਉਂਕਿ ਇੱਥੇ ਜਿਹੜੀ ਪਰਮਾਣੂ ਸ਼ਕਤੀਆਂ, ਇੱਥੇ ਭਾਰਤ ਵੀ ਕੋਲ ਵੀ ਪਰਮਾਣੂ ਸ਼ਕਤੀ ਆ, ਪਾਕਿਸਤਾਨ ਕੋਲ ਵੀ ਪਰਮਾਣੂ ਸ਼ਕਤੀ ਆ ਤੇ ਚਾਈਨਾ ਕੋਲ ਵੀ ਪਰਮਾਣੂ ਸ਼ਕਤੀ ਆ, ਇਸ ਕਰਕੇ ਇੱਥੇ ਬਫਰ ਸਟੇਟ ਬਣਾਉਣੀ ਬਹੁਤ ਜ਼ਰੂਰੀ ਆ। ਉਹ ਇਹ ਗੱਲ ਵੀ ਕਰਦੇ ਸੀਗੇ ਔਰ ਹਮੇਸ਼ਾ UNO ਦੀ ਗੱਲ ਕਰਦੇ ਸੀਗੇ ਵੀ UNO ਨੂੰ ਕੋਈ ਵੀ ਗੱਲ ਹੋਣੀ ਵੀ UNO ਦਾ ਮਜ਼ਬੂਤ ਹੋਣਾ, ਇੰਟਰਨੈਸ਼ਨਲ ਲਾਅ ਦੀ ਗੱਲ ਕਰਦੇ ਸੀਗੇ। ਪਰ ਉਹਨਾਂ ਨੂੰ ਉਸ ਸਮੇਂ ਸਦਾਈ ਕਿਹਾ ਜਾਂਦਾ ਸੀਗਾ। ਮੈਂ ਜਿਹੜੀ ਗੱਲ ਕਹਿਣਾ, ਜਿਹੜੇ ਕਹਿੰਦੇ ਸੀਗੇ, ਬਹੁਤ ਲੋਕ ਇਹ ਕਹਿੰਦੇ ਸੀਗੇ, ਜਿਹੜੀਆਂ ਵਿਰੋਧੀ ਪਾਰਟੀਆਂ ਵੀ ਇਹਨਾਂ ਨੂੰ ਪਾਕਿਸਤਾਨ ਦੇ ਨਾਲ ਇੰਨਾ ਮੋਹ ਆ, ਜਿਹੀਆਂ ਗੱਲਾਂ ਕਰਦੇ ਆ, ਪਾਕਿਸਤਾਨ ਦੇ ਨਾਗਰਿਕਤਾ ਲੈ ਲੈਣ। ਪਰ ਉਹੀ ਲੋਕ ਸਾਰੇ 1997 ਚ ਆ ਗਏ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਆਈ। ਤੁਹਾਡੇ ਯਾਦ ਹੋਊਗਾ, ਅਟਲ ਬਿਹਾਰੀ ਵਾਜਪਾਈ ਸਰਕਾਰ ਨੇ ਵੀ ਵਪਾਰ ਦੇ ਲਈ ਪਾਕਿਸਤਾਨ ਗਏ ਸੀਗੇ, ਬਾਅਦ 'ਚ ਭਾਵੇਂ ਕਾਰਗਿਲ ਦੀ ਜੰਗ ਹੋਈ ਤੇ ਵਪਾਰ ਖੁੱਲ੍ਹਿਆ ਵੀ। ਤੇ ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆਲੋਚਨਾ ਕਰਦੇ ਸੀਗੇ, ਉਹ ਵੀ ਗਏ ਤੇ ਬਾਅਦ 'ਚ ਚਾਹੇ ਭੇਡੂ ਲੈ ਕੇ ਆਏ ਉੱਥੋਂ। ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵੀ ਗਏ, ਉਹ ਘੋੜੀ ਲਿਆਏ ਤੇ ਹੁਣ ਹੋਰ ਵੀ ਬਹੁਤ ਕੁਝ ਲੈ ਕੇ ਆਏ ਜਿਹੜੀ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਤੋਂ ਕਹਿਣ ਦਾ ਭਾਵ ਤਾਂ ਇਹ ਆ ਵੀ ਇੱਥੇ ਸਿਮਰਨਜੀਤ ਸਿੰਘ ਮਾਨ, ਜੇ ਮੈਂ ਇਹ ਗੱਲ ਕਹਿ ਦੇਵਾਂ ਵੀ ਇਹਨਾਂ ਨਾਲੋਂ ਕਿਤੇ ਜ਼ਿਆਦਾ ਅਗਾਂਹ ਵਧੂ ਲੀਡਰ ਸਾਬਤ ਹੋਇਆ, ਜਿਹੜਾ 1989 ਦੀ ਗੱਲ ਕਰਦਾ ਹੈ, ਅਟਲ ਬਿਹਾਰੀ ਵਾਜਪਾਈ ਉਹ 97 'ਚ ਗੱਲ ਕਰਦਾ, ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਕਰਦਾ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਕਰਦਾ ਤੇ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਕਰਦਾ। ਇਸ ਤੋਂ ਪਹਿਲਾਂ ਸਾਡੇ ਨਰਿੰਦਰ ਮੋਦੀ ਜੀ ਕਰਦੇ ਆ, ਅੰਬਾਨੀ ਅਡਾਨੀ ਕਰਦੇ ਆ। ਇਹ ਐਕਸਪ੍ਰੈਸ ਵੇ
ਇਹ ਹੋ ਸਕਦਾ ਕਿ ਇਹ 'ਚੋਂ ਇਹ ਸਕਦਾ ਕਿ ਨਫ਼ਰਤੀ ਸਿਆਸਤ ਇੱਕ ਪਾਸੇ ਰੱਖਣੀ ਪਊਗੀ। ਕਿਸੇ ਵੀ ਗੁਆਂਢੀ ਮੁਲਕ ਨਾਲ ਜੇਕਰ ਲੋਕਾਂ ਨੂੰ ਫਾਇਦਾ ਹੁੰਦਾ, ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਫਾਇਦਾ ਹੁੰਦਾ, ਵਿੱਤੀ ਪੱਖੋਂ ਵੀ ਲੋਕਾਂ ਨੂੰ ਫਾਇਦਾ ਹੁੰਦਾ, ਤੇ ਕੁਝ ਚੀਜ਼ਾਂ ਐਵੇਂ ਦੀਆਂ ਨੇ ਜਿਹੜੀਆਂ ਉੱਧਰ ਹੁੰਦੀਆਂ ਨੇ, ਇੱਧਰ ਹੁੰਦੀਆਂ ਨਹੀਂ। ਇਹ ਤਾਂ ਫਿਰ ਸਰਕਾਰਾਂ ਦਾ, ਕੇਂਦਰ ਸਰਕਾਰ ਦਾ ਫਰਜ਼ ਹੀ ਬਣਦਾ ਕਿ ਨਫ਼ਰਤੀ ਸਿਆਸਤ ਦੀ ਬਜਾਏ ਤੁਸੀਂ ਲੋਕ ਮਨਾਂ ਦੀ ਗੱਲ ਕਰੋ।
ਦੇਖੋ, ਬਿਲਕੁਲ ਸਹੀ ਆ, ਨਫ਼ਰਤੀ ਸਿਆਸਤ ਤਾਂ ਪਰਾਂ ਕਰਨੀ ਪਊਗੀ। ਤੇ ਗੁਰੂ ਨਾਨਕ ਦੇਵ ਜੀ ਦਾ ਉਹਨਾਂ ਨੇ ਸਾਰੇ ਜਿਹੜੀਆਂ ਚਾਰ ਉਦਾਸੀਆਂ ਕੀਤੀਆਂ, ਉਹ ਨਫ਼ਰਤੀ ਸਿਆਸਤ ਤੋਂ ਉਭਾਰਨ ਦੇ ਲਈ ਤੇ ਸੱਚ ਦਾ ਪ੍ਰਚਾਰ ਕਰਨ ਲਈ ਕੀਤੀਆਂ। ਤੇ ਅੱਜ ਇਹ ਜਿਹੜੇ ਆਪਣੇ ਨਵਜੋਤ ਸਿੱਧੂ ਵੀ ਉਹੀ ਗੱਲ ਕਰਦੇ ਆ। ਤੇ ਅੱਜ ਜਿਹੜਾ ਦੁਨੀਆ ਇੱਕ ਅੱਗ ਦੇ ਉਸ ਤੇ ਅੰਬਾਰ ਤੇ ਖੜਾ ਹੈ, ਕੋਈ ਵੀ ਵੱਡਾ ਧਮਾਕਾ ਸਾਰੀ ਦੁਨੀਆ ਨੂੰ ਖਤਮ ਕਰ ਸਕਦਾ, ਕਿਉਂਕਿ ਸਾਰੀ ਦੁਨੀਆ ਇਸ ਸਮੇਂ ਪਰਮਾਣੂ ਜਿਹੜੀਆਂ ਸ਼ਕਤੀਆਂ ਬਣੀਆਂ ਹੋਈਆਂ ਤੇ ਪਰਮਾਣੂ ਦਾ ਜੰਗ ਦਾ ਜਿਹੜਾ ਪਹਿਲਾ ਨਤੀਜਾ ਜਾਪਾਨ ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਲੋਕ ਦੇਖ ਚੁੱਕੇ ਆ ਵੀ ਉਹਦਾ ਕੀ ਅਸਰ ਆ, ਤੇ ਹੁਣ ਤਾਂ ਉਹ ਤੋਂ 1000 ਗੁਣਾ ਵੱਧ ਖਤਰਨਾਕ ਬੰਬ ਹੈਗੇ ਆ। ਸੋ ਇਹ ਗੱਲ ਤਾਂ ਬੜੀ ਜ਼ਰੂਰੀ ਹੈ ਵੀ ਮਨੁੱਖਤਾ ਨੂੰ ਬਚਾਉਣ ਦੇ ਲਈ ਪਰਮਾਣੂ ਜੰਗ ਦਾ ਰੋਕਣਾ ਬਹੁਤ ਜ਼ਰੂਰੀ ਆ, ਜਿਹਦੇ ਲਈ UNO ਦਾ ਮਜ਼ਬੂਤ ਹੋਣਾ ਵੀ ਜ਼ਰੂਰੀ ਆ। ਤੇ ਇਹਨਾਂ ਪਰਮਾਣੂ ਜਿਹੜੀਆਂ ਸ਼ਕਤੀਆਂ ਇਹਨਾਂ ਦੂਰ ਕਰਨ ਦੇ ਲਈ ਵੀ ਕੋਈ ਉਪਰਾਲਾ ਕਰਨ ਦੀ ਲੋੜ ਆ ਵੀ ਇਹ ਪਰਮਾਣੂ ਸ਼ਕਤੀਆਂ ਦਾ ਤਿੰਨਾਂ ਦਾ ਆਪਸ 'ਚ ਭੇੜ ਨਾ ਪਵੇ। ਤੇ ਜਿਹੜੀ ਉਹ ਗੱਲਾਂ ਉਹ ਵੀ ਬੜੀਆਂ ਜ਼ਬਰਦਸਤ ਆ, ਇਹ 'ਚ ਕੋਈ ਦੋ ਰਾਵਾਂ ਨਹੀਂ, ਉਹਦੇ ਬਾਰੇ ਵੀ ਸੋਚਣਾ ਸਾਰਿਆਂ ਨੂੰ ਚਾਹੀਦਾ ਵੀ ਇਹ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਸੋ ਮੇਰਾ ਕਹਿਣ ਦਾ ਭਾਵ ਆ ਜਿਹੜੀ ਹੁਣ ਐਕਸਪ੍ਰੈਸ ਰੋਡ ਵੀ ਬਣ ਰਹੇ ਆ, ਇਹ ਵੀ ਵਪਾਰ ਲਈ ਬਣ ਰਹੇ ਆ। ਤੇ ਜੇ ਕੋਈ 1989 ਤੋਂ ਕਰਦਾ ਉਹ ਕਰਦਾ, ਤਾਂ ਉਹਨੂੰ ਤੁਸੀਂ ਉਹਦੀ ਜ਼ਿਆਦਾ ਸਲਾਹ ਲੈਣੀ ਚਾਹੀਦੀ ਹੈ, ਕਿਉਂਕਿ ਉਹਨੇ ਉਸ ਸਮੇਂ ਸਟੱਡੀ ਕਰੀ ਆ, ਇਹ ਤਾਂ ਬਾਅਦ ਚ ਕਰ ਰਹੇ ਆ। ਇਹ ਜਿਹੜੀਆਂ ਨੀਤੀਆਂ ਅਗਲਾ 1989 ਚ ਲਾਗੂ ਕਰਦਾ, ਉਹ ਤੇ 10 ਸਾਲ ਬਾਅਦ, ਇਹਦਾ ਮਤਲਬ ਉਸ ਬੰਦੇ ਦਾ IQ ਇਹਦੇ ਨਾਲ ਜ਼ਿਆਦਾ ਆ। ਉਹਨੂੰ ਜੋ ਮਰਜ਼ੀ।
ਬਿਲਕੁਲ, ਮੈਨੂੰ ਇਹ ਵੀ ਲੱਗਦਾ ਡਾਕਟਰ ਸਾਹਿਬ, ਜਿਹੜਾ ਨਫ਼ਰਤੀ ਸਿਆਸਤ ਇਸ ਕਾਰਨ ਵੀ ਹੈ ਕਿ 2024 ਦੀਆਂ ਲੋਕ ਸਭਾ ਚੋਣਾਂ ਨੇੜੇ ਨੇ। ਅੱਜ ਹੀ ਅਖਬਾਰਾਂ 'ਚ ਛਪ ਗਿਆ ਸੀ ਕਿ 16 ਅਪ੍ਰੈਲ ਤੋਂ ਹੋਣਗੀਆਂ, ਪਰ ਉਹ ਗੱਲ ਥੋੜੀ ਆਈ ਗਈ ਹੋ ਗਈ। ਹੁਣ ਚਲੋ ਜੇ ਅਪ੍ਰੈਲ 'ਚ ਨਾ ਹੋਈਆਂ, ਮਈ ਦੇ ਵਿੱਚ ਤਾਂ ਜ਼ਰੂਰ ਹੋਣਗੀਆਂ। ਇਹ ਚੋਣਾਂ ਕਾਰਨ ਜਿਹੜੀ ਨਫ਼ਰਤੀ ਸਿਆਸਤ ਆ, ਉਸ ਤੋਂ ਬਾਅਦ ਜਿਹੜੀ ਵੀ ਸਰਕਾਰ ਹੋ ਸਕਦਾ ਆਵੇਗੀ, ਕਿਉਂਕਿ ਹੁਣ ਰੋਡਜ਼ ਬਣ ਰਹੀਆਂ ਨੇ, ਉਸ ਤੋਂ ਬਾਅਦ ਵਪਾਰ ਜ਼ਰੂਰ ਖੁੱਲ੍ਹੇਗਾ, ਕਿਉਂਕਿ ਇਸ ਤਰ੍ਹਾਂ ਦਾ ਪ੍ਰਚਾਰ ਵੀ ਹੋਣਾ ਸ਼ੁਰੂ ਹੋ ਗਿਆ ਕਿ ਭਾਈਵਾਲੀ ਵਾਲੀ ਗੱਲ ਜ਼ਰੂਰ ਹੋਣੀ ਚਾਹੀਦੀ ਆ। ਤੁਹਾਨੂੰ ਲੱਗਦਾ ਕਿ 24 ਤੋਂ ਬਾਅਦ, ਲੋਕ ਸਭਾ ਚੋਣਾਂ ਤੋਂ ਬਾਅਦ, ਉਦੋਂ ਬਾਅਦ ਕੁਝ ਨਾ ਕੁਝ ਨਵਾਂ ਵਾਪਰੇਗਾ ਆਪਸੀ ਜੋ ਗੁਆਂਢੀ ਮੁਲਕ ਨੇ ਉਹਨਾਂ ਦੇ ਸੰਬੰਧਾਂ ਨੂੰ ਲੈ ਕੇ?
ਦੇਖੋ, ਨਫ਼ਰਤੀ ਸਿਆਸਤ ਤਾਂ ਨਫ਼ਰਤ ਪੈਦਾ ਕਰਦੀ ਆ, ਉਹ ਦੇਸ਼ ਨੂੰ ਪਤਨ ਵੱਲ ਲਿਜਾਂਦੀ ਆ। ਤੇ ਜਿਸ ਦੌਰ ਦੇ ਵਿੱਚੋਂ ਸਾਡਾ ਦੇਸ਼ ਲੰਘ ਰਿਹਾ, ਜਿੱਥੇ ਇੱਥੇ ਨਸਲ ਕੁਸ਼ੀਆਂ ਦੀ ਸਿਆਸਤ ਹੋਈ ਆ, ਦਿੱਲੀ 'ਚ 84 ਦੀ ਹੋਈ ਆ, ਤੇ ਉਸ ਤੋਂ ਬਾਅਦ ਰਾਜੀਵ ਗਾਂਧੀ ਦੀ ਸਰਕਾਰ ਹੋਂਦ ਦੇ ਵਿੱਚ ਆਈ ਆ, ਫਿਰ ਗੁਜਰਾਤ ਦੇ ਵਿੱਚ 2002 ਦੇ ਵਿੱਚ ਮੁਸਲਮ ਜਿਹੜਾ ਕਤਲੇਆਮ ਹੋਇਆ, ਫਿਰ ਆ ਮਨੀਪੁਰ ਦੇ ਵਿੱਚ ਹੋਇਆ। ਤੇ ਉਹ ਜਿਹੜਾ ਇੱਕ ਧਰਮ ਦਾ ਕੱਟੜਪਣਾ ਜਿਵੇਂ ਵਧਿਆ ਸਾਡੇ ਦੇਸ਼ ਦੇ ਵਿੱਚ, ਉਹਦੇ ਨਾਲ ਜਿੱਥੇ ਸਾਡੀ ਦੁਨੀਆ ਦੇ ਵਿੱਚ ਵੀ ਸਾਡੀ ਛਵੀ ਖਰਾਬ ਹੋਈ ਆ, ਉੱਥੇ ਮਨੁੱਖਤਾ ਵੀ ਸ਼ਰਮਸ਼ਾਰ ਹੋਈ ਆ। ਤੋ ਇਹ ਜਿਹੜੀਆਂ ਗੱਲਾਂ ਇਹਨਾਂ ਤੋਂ ਬਚਣ ਦੀ ਲੋੜ ਆ ਤੇ ਸਾਨੂੰ ਇੱਕ ਇਨਸਾਨੀਅਤ ਪੱਖੀ ਸੋਚ ਰੱਖਣੀ ਦੀ ਲੋੜ ਆ। ਤੇ ਇਨਸਾਨੀਅਤ ਪੱਖੀ ਜੇ ਸੋਚ ਰੱਖਾਂਗੇ ਤਾਂ ਹੀ ਸਾਡਾ ਦੇਸ਼ ਤਰੱਕੀ ਕਰੂਗਾ। ਤੇ ਜਿਹੜੀ ਅਸੀਂ ਗੱਲ ਕਰਦੇ ਹੁੰਦੇ ਆ ਨੈਸ਼ਨਲ ਇੰਟੈਗ੍ਰੇਸ਼ਨ ਦੀ, ਵੀ ਸਾਰਿਆਂ ਨੂੰ ਇੱਕ ਰਹਿਣਾ ਜ਼ਰੂਰੀ ਆ, ਸਾਡਾ ਸੰਵਿਧਾਨ ਸੈਕੂਲਰ ਆ। ਪਰ ਹੁਣ ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਹੁਣ ਅਸੀਂ ਆਪਣੇ ਦੇਸ਼ ਦੇ ਵਿੱਚ ਦੇਖ ਰਹੇ ਹਾਂ ਵੀ ਜਿਹੜਾ ਕਿਸ ਤਰ੍ਹਾਂ ਧਰਮ ਦੇ ਸਹਾਰੇ ਲਏ ਜਾ ਰਹੇ ਆ, ਉਹ ਕੋਈ ਚੰਗੀ ਸਿਆਸਤ ਨਹੀਂ ਹੈ। ਇਹ ਕੁਝ ਸਮੇਂ ਲਈ ਵੋਟਾਂ ਦੇ ਲਈ ਇੱਕ ਚੰਗੀ ਸਿਆਸਤ ਹੋ ਸਕਦੀ ਹੈ ਕਿਸੇ ਪਾਰਟੀ ਲਈ, ਪਰ ਦੇਸ਼ ਦੇ ਲਈ ਇਹਦੇ ਜਿਹੜੇ ਨਤੀਜੇ ਆ ਬੜੇ ਖਤਰਨਾਕ ਨਿਕਲਣਗੇ ਦੇਰ ਸਵੇਰ। ਇਹ ਕੋਈ ਕਿਉਂਕਿ ਜਦੋਂ ਕੋਈ ਇੱਕ ਗੁਲਦਸਤੇ ਨੂੰ ਤੁਸੀਂ ਆਪਣੇ ਹੱਥ ਦੇ ਨਾਲ ਤੋੜਨ ਲੱਗ ਜਾਓ ਤਾਂ ਉਹਦੇ ਕੋਈ ਨਤੀਜੇ ਜ਼ਿਆਦਾ ਵਧੀਆ ਨਹੀਂ ਹੁੰਦੇ, ਕਦੇ ਨਾ ਕਦੇ ਉਹ ਫਿਰ ਖਤਰਨਾਕ ਹੀ ਸਾਬਤ ਹੁੰਦੇ ਆ ਤੇ ਬਾਅਦ ਚ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ।
ਠੀਕ ਹੈ ਬਰਾੜ ਸਾਹਿਬ। ਸੋ ਇਹ ਸਨ ਉਪਜੀਤ ਸਿੰਘ ਬਰਾੜ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਗੁਆਂਢੀ ਮੁਲਕਾਂ ਨਾਲ ਵਪਾਰ ਜ਼ਰੂਰੀ ਹੈ, ਇਸ ਨਾਲ ਭਾਈਚਾਰਕ ਏਕਤਾ ਵੀ ਵੱਧਦੀ ਹੈ। ਇਹ ਵੀ ਕਿਹਾ ਕਿ ਨਫ਼ਰਤੀ ਸਿਆਸਤ ਨੂੰ ਤਿਲਾਂਜਲੀ ਦੇਣੀ ਚਾਹੀਦੀ ਹੈ ਤੇ ਡਿਵੈਲਪਮੈਂਟ ਤੇ ਵਿਕਾਸ ਦੀ ਗੱਲ ਹੋਣੀ ਚਾਹੀਦੀ ਹੈ। ਧੰਨਵਾਦ। ਠੀਕ ਹੈ।